ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਸੱਚੀ ਘਟਨਾ ਬਾਰੇ ਦੱਸਣ ਜਾ ਰਹੇ ਹਾਂ ਜਿਸ ਨੂੰ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਇਹ ਸੱਚੀ ਕਹਾਣੀ ਹੈ ਜੀ ਸਤਾਰਾਂ ਸਾਲਾਂ ਦੀ ਕੁੜੀ ਜੁਲੀਆਨਾ ਦੀ, ਜਿਸ ਜਹਾਜ਼ ਦੇ ਵਿੱਚ ਸਫ਼ਰ ਕਰ ਰਹੀ ਹੁੰਦੀ ਹੈ ਉਹ ਜਹਾਜ਼ ਦੇ ਨਾਲ ਇੱਕ ਹਾਦਸਾ ਹੋ ਜਾਂਦਾ ਹੈ ਤੇ ਕਿਵੇਂ ਇਹ ਕੁੜੀ ਦਸ ਹਜ਼ਾਰ ਫੁੱਟ ਦੀ ਉਚਾਈ ਤੋਂ ਡਿੱਗਣ ਤੋਂ ਬਾਅਦ ਵੀ ਮੌਤ ਨੂੰ ਹਰਾ ਦਿੰਦੀ ਹੈ। ਪਰ ਇਸ ਦੀ ਜ਼ਿੰਦਗੀ ਦਾ ਅਸਲੀ ਸਫ਼ਰ ਤਾਂ ਉਸ ਤੋਂ ਬਾਅਦ ਸ਼ੁਰੂ ਹੁੰਦਾ ਹੈ ਜਦੋਂ ਇਸ ਦਾ ਜਹਾਜ਼ ਦੁਰਘਟਨਾਗ੍ਰਸਤ ਹੋ ਜਾਂਦਾ ਹੈ, ਉਹ ਵੀ ਐਮਾਜ਼ੋਨ ਦੇ ਜੰਗਲਾਂ ਦੇ ਵਿੱਚ। ਤੇ ਕਿਵੇਂ ਇਹ ਕੁੜੀ ਐਮਾਜ਼ੋਨ ਦੇ ਸੰਘਣੇ ਜੰਗਲਾਂ ਦੇ ਵਿੱਚ ਭਿਆਨਕ ਜਾਨਵਰਾਂ ਤੋਂ ਆਪਣਾ ਬਚਾਅ ਕਰਦੀ ਹੈ ਤੇ ਆਪਣੇ ਆਪ ਨੂੰ ਬਚਾ ਕੇ ਰੱਖਦੀ ਹੈ, ਉਹ ਵੀ ਅਜਿਹਾ ਜੰਗਲ ਜਿਸ ਨੂੰ ਦੁਨੀਆ ਦੇ ਸਭ ਤੋਂ ਜ਼ਿਆਦਾ ਖਤਰਨਾਕ ਜੰਗਲਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਜਿੱਥੇ ਥਾਂ-ਥਾਂ ਤੇ ਜ਼ਹਿਰੀਲੇ ਸੱਪ ਨੇ, ਜ਼ਹਿਰੀਲੇ ਪੇੜ ਪੌਦੇ ਨੇ ਤੇ ਜ਼ਹਿਰੀਲੇ ਤਰ੍ਹਾਂ ਦੇ ਕੀੜੇ ਮਕੌੜੇ ਨੇ। ਹੁਣ ਤੁਸੀਂ ਆਪ ਸੋਚ ਕੇ ਦੇਖੋ ਕਿ ਇੰਨੇ ਭਿਆਨਕ ਜੰਗਲ ਦੇ ਵਿੱਚ ਇੱਕ ਸਤਾਰਾਂ ਸਾਲਾਂ ਦੀ ਕੁੜੀ ਬਿਨਾਂ ਕੁਝ ਖਾਧੇ ਪੀਤੇ ਕਿਵੇਂ ਗਿਆਰਾਂ ਦਿਨ ਤੱਕ ਜਿਉਂਦੀ ਰਹੀ ਤੇ ਕਿਵੇਂ ਇਹ ਕੁੜੀ ਨੇ ਆਪਣਾ ਇਹਨਾਂ ਜੰਗਲਾਂ ਦੇ ਵਿੱਚ ਬਚਾਅ ਕੀਤਾ ਤੇ ਆਪਣੇ ਆਪ ਨੂੰ ਬਚਾਇਆ। ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਇਹ ਕਹਾਣੀ ਸ਼ੁਰੂ ਹੁੰਦੀ ਹੈ ਜੀ ਚੌਵੀ ਦਸੰਬਰ ਉੱਨੀ ਸੌ ਇਕਹੱਤਰ ਨੂੰ, ਕ੍ਰਿਸਮਸ ਤੋਂ ਇੱਕ ਦਿਨ ਪਹਿਲਾਂ। ਜੁਲੀਆਨਾ ਦੀ ਮਾਂ ਮਰੀਆਨਾ ਇੱਕ ਸਾਇੰਟਿਸਟ ਸੀ। ਇਹ ਪੈਰੂ ਦੇ ਲਾਈਮਾ ਤੋਂ ਪੁਕਾਲਪਾ ਜਾਣ ਵਾਲੀ ਲਾਈਨਸਾ ਫਲਾਈਟ ਪੰਜ ਸੌ ਅੱਠ ਨੂੰ ਲੈਂਦੇ ਨੇ। ਜੁਲੀਆਨਾ ਦੀ ਉਮਰ ਉਸ ਸਮੇਂ ਸਤਾਰਾਂ ਸਾਲ ਦੀ ਸੀ ਤੇ ਇਸ ਨੇ ਹੁਣੇ-ਹੁਣੇ ਆਪਣੀ ਸਕੂਲ ਦੀ ਪੜ੍ਹਾਈ ਨੂੰ ਖਤਮ ਕੀਤਾ ਸੀ। ਉਹ ਆਪਣੀ ਮਾਂ ਦੇ ਨਾਲ ਆਪਣੇ ਪਿਤਾ ਹਾਂਸ ਦੇ ਕੋਲ ਪੁਕਾਲਪਾ ਜਾ ਰਹੇ ਸਨ। ਜੁਲੀਆਨਾ ਦੇ ਪਿਤਾ ਇੱਕ ਸਾਇੰਟਿਸਟ ਸਨ ਤੇ ਉਹ ਐਮਾਜ਼ੋਨ ਦੇ ਜੰਗਲਾਂ ਦੇ ਅੰਦਰ ਰਿਸਰਚ ਕਰ ਰਹੇ ਸਨ। ਜੁਲੀਆਨਾ ਦੇ ਲਈ ਇਹ ਹਵਾਈ ਜਹਾਜ਼ ਦੀ ਜਿਹੜੀ ਉਡਾਨ ਸੀ ਕੋਈ ਆਮ ਉਡਾਨ ਨਹੀਂ ਸੀ। ਲਾਂਸਾ ਕੰਪਨੀ ਜਿਸ ਦਾ ਇਹ ਜਹਾਜ਼ ਸੀ ਉਸ ਦਾ ਰਿਕਾਰਡ ਬਹੁਤ ਜ਼ਿਆਦਾ ਖਰਾਬ ਸੀ ਸੇਫਟੀ ਨੂੰ ਲੈ ਕੇ। ਇੱਥੋਂ ਤੱਕ ਕਿ ਜੁਲੀਆਨਾ ਦੇ ਪਿਤਾ ਨੇ ਵੀ ਮਨਾ ਕੀਤਾ ਸੀ ਜੁਲੀਆਨਾ ਦੀ ਮਾਂ ਨੂੰ ਕਿ ਉਹ ਇਹ ਫਲਾਈਟ ਨਾ ਲਵੇ, ਇਹਨਾਂ ਦਾ ਰਿਕਾਰਡ ਬਹੁਤ ਜ਼ਿਆਦਾ ਮਾੜਾ ਹੈ ਤੇ ਇਹ ਸੇਫਟੀ ਦੇ ਨਾਲ ਬਹੁਤ ਜ਼ਿਆਦਾ ਸਮਝੌਤਾ ਕਰਦੇ ਨੇ। ਪਰ ਕ੍ਰਿਸਮਸ ਦਾ ਟਾਈਮ ਹੋਣ ਕਰਕੇ ਸਾਰੀਆਂ ਫਲਾਈਟਾਂ ਫੁੱਲ ਸਨ। ਉਸ ਕਾਰਨ ਜੁਲੀਆਨਾ ਤੇ ਉਸ ਦੀ ਮਾਂ ਨੂੰ ਮਜਬੂਰੀ ਬਸ ਹੋ ਕੇ ਲਾਂਸਾ ਵਾਲਿਆਂ ਦੀ ਇਹ ਫਲਾਈਟ ਲੈਣੀ ਪੈਂਦੀ ਹੈ। ਜੁਲੀਆਨਾ ਤੇ ਉਸ ਦੀ ਮਾਂ ਦੀ ਸੀਟ ਉੱਨੀ ਈ ਤੇ ਉੱਨੀ ਐਫ ਸੀ ਤੇ ਜੁਲੀਆਨਾ ਦੇ ਕੋਲ ਵਿੰਡੋ ਸੀਟ ਹੁੰਦੀ ਹੈ। ਇਸ ਜਹਾਜ਼ ਦੇ ਵਿੱਚ ਟੋਟਲ ਇਕਾਨਵੇਂ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਕਰੂ ਮੈਂਬਰ ਅਤੇ ਯਾਤਰੀ ਸਨ। ਜਿਵੇਂ ਹੀ ਇਹ ਜਹਾਜ਼ ਹਵਾ ਦੇ ਵਿੱਚ ਜਾਂਦਾ ਹੈ ਤਾਂ ਮੌਸਮ ਆਪਣਾ ਮਿਜਾਜ ਬਦਲਣਾ ਸ਼ੁਰੂ ਕਰ ਦਿੰਦਾ ਹੈ ਤੇ ਬਾਹਰ ਥੋੜਾ ਥੋੜਾ ਹਨੇਰਾ ਹੋਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਇਹ ਜਹਾਜ਼ ਚਾਰੇ ਪਾਸਿਆਂ ਤੋਂ ਸੰਘਣੇ ਬੱਦਲਾਂ ਦੇ ਵਿਚਾਲੇ ਉੱਡ ਰਿਹਾ ਸੀ। ਜਹਾਜ਼ ਦੇ ਵਿੱਚ ਥੋੜੀ ਟਰਬੂਲੈਂਸ ਹੁੰਦੀ ਹੈ। ਜੁਲੀਆਨਾ ਤੇ ਉਸ ਦੀ ਮਾਂ ਸੀਟ ਬੈਲਟ ਲਗਾ ਲੈਂਦੇ ਨੇ। ਬਾਰਾਂ ਵੱਜ ਕੇ ਬਾਰਾਂ ਮਿੰਟ ਤੇ ਇਹ ਜਹਾਜ਼ ਇੱਕ ਖਤਰਨਾਕ ਤੂਫਾਨ ਦੇ ਨਾਲ ਟਕਰਾਉਂਦਾ ਹੈ ਤੇ ਜਹਾਜ਼ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਟਰਬੂਲੈਂਸ ਹੋਣੀ ਸ਼ੁਰੂ ਹੋ ਜਾਂਦੀ ਹੈ। ਅਚਾਨਕ ਹੀ ਇੱਕ ਬਹੁਤ ਜ਼ਿਆਦਾ ਜ਼ੋਰ ਦੀ ਆਵਾਜ਼ ਆਉਂਦੀ ਹੈ ਤੇ ਜਹਾਜ਼ ਦਾ ਇੱਕ ਸਾਈਡ ਵਾਲਾ ਬਲੇਡ ਜਹਾਜ਼ ਦੇ ਨਾਲੋਂ ਅਲੱਗ ਹੋ ਜਾਂਦਾ ਹੈ। ਅਗਲੇ ਹੀ ਪਲ ਜਹਾਜ਼ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਦੇ ਨਾਲ ਕੰਬਣ ਲੱਗ ਜਾਂਦਾ ਹੈ ਤੇ ਹਵਾ ਤੋਂ ਥੱਲੇ ਵੱਲ ਨੂੰ ਡਿੱਗਣਾ ਸ਼ੁਰੂ ਕਰ ਦਿੰਦਾ ਹੈ। ਜਦੋਂ ਅਜਿਹਾ ਹੁੰਦਾ ਹੈ ਤਾਂ ਜਹਾਜ਼ ਦੇ ਵਿੱਚ ਜਿੰਨੇ ਵੀ ਯਾਤਰੀ ਮੌਜੂਦ ਹੁੰਦੇ ਨੇ ਸਾਰੇ ਬਹੁਤ ਜ਼ਿਆਦਾ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਨੇ। ਜੁਲੀਆਨਾ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਅਚਾਨਕ ਇੱਕ ਬਹੁਤ ਜ਼ਿਆਦਾ ਜ਼ੋਰਦਾਰ ਧਮਾਕਾ ਹੁੰਦਾ ਹੈ ਤੇ ਇਹ ਜਹਾਜ਼ ਦੋ ਟੁਕੜਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਜੁਲੀਆਨਾ ਦੀ ਜਦੋਂ ਅੱਖਾਂ ਖੁੱਲਦੀਆਂ ਨੇ ਤਾਂ ਉਹ ਦੇਖਦੀ ਹੈ ਕਿ ਉਸ ਦਾ ਸਰੀਰ ਹਵਾ ਦੇ ਵਿੱਚ ਉੱਡਿਆ ਜਾ ਰਿਹਾ ਹੁੰਦਾ ਹੈ ਤੇ ਉਹ ਹਜੇ ਵੀ ਜਹਾਜ਼ ਦੀ ਸੀਟ ਦੇ ਉੱਪਰ ਬੰਨੀ ਹੁੰਦੀ ਹੈ। ਜੁਲੀਆਨਾ ਜੰਗਲ ਦੇ ਵਿੱਚ ਜਿੱਥੇ ਆ ਕੇ ਡਿੱਗਦੀ ਹੈ ਉੱਥੇ ਬਹੁਤ ਜ਼ਿਆਦਾ ਸੰਘਣੇ ਪੇੜ ਪੌਦੇ ਹੁੰਦੇ ਨੇ। ਜਦੋਂ ਜੁਲੀਆਨਾ ਥੱਲੇ ਨੂੰ ਡਿੱਗ ਰਹੀ ਹੁੰਦੀ ਹੈ ਤਾਂ ਉਹ ਜੁਲੀਆਨਾ ਦੇ ਡਿੱਗਣ ਦੀ ਜਿਹੜੀ ਸਪੀਡ ਹੁੰਦੀ ਹੈ ਉਹ ਘੱਟ ਕਰ ਦਿੰਦੇ ਨੇ ਉੱਥੇ ਜਿਹੜੇ ਦਰਖਤ ਹੁੰਦੇ ਨੇ ਤੇ ਕਿਸੇ ਤਰ੍ਹਾਂ ਚਮਤਕਾਰੀ ਰੂਪ ਦੇ ਵਿੱਚ ਜੁਲੀਆਨਾ ਦੀ ਜਾਨ ਬਚ ਜਾਂਦੀ ਹੈ ਜਦੋਂ ਉਹ ਜ਼ਮੀਨ ਦੇ ਉੱਪਰ ਆ ਕੇ ਡਿੱਗਦੀ ਹੈ। ਜੁਲੀਆਨਾ ਦੀ ਜਦੋਂ ਅੱਖਾਂ ਖੁੱਲਦੀਆਂ ਨੇ ਤਾਂ ਉਹ ਦੇਖਦੀ ਹੈ ਕਿ ਉਸ ਦੇ ਆਲੇ ਦੁਆਲੇ ਬਿਲਕੁਲ ਚੁੱਪ ਸ਼ਾਂਤੀ ਹੈ ਤੇ ਉਹ ਸੰਘਣੇ ਜੰਗਲ ਦੇ ਬਿਲਕੁਲ ਵਿਚਕਾਰ ਪਈ ਹੈ। ਜੁਲੀਆਨਾ ਦਾ ਪੂਰਾ ਸਰੀਰ ਦਰਦ ਕਰ ਰਿਹਾ ਸੀ ਤੇ ਉਸਨੇ ਮਹਿਸੂਸ ਕੀਤਾ ਕਿ ਉਸ ਦੀ ਕਾਲਰ ਬੋਨ ਵੀ ਟੁੱਟ ਚੁੱਕੀ ਹੈ ਤੇ ਉਸ ਦੀ ਇੱਕ ਅੱਖ ਬੁਰੀ ਤਰ੍ਹਾਂ ਦੇ ਨਾਲ ਸੁੱਜ ਚੁੱਕੀ ਹੈ। ਉਸ ਦੇ ਗੋਡੇ ਛਿੱਲੇ ਜਾ ਚੁੱਕੇ ਸਨ ਤੇ ਜੁਲੀਆਨਾ ਦੇ ਸਰੀਰ ਦੇ ਉੱਪਰ ਡੂੰਘੇ ਡੂੰਘੇ ਕੱਟ ਲੱਗੇ ਸਨ ਸਾਰੇ ਹੀ ਸਰੀਰ ਦੇ ਉੱਪਰ। ਜੁਲੀਆਨਾ ਨੂੰ ਸਭ ਤੋਂ ਜ਼ਿਆਦਾ ਫਿਕਰ ਆਪਣੀ ਮਾਂ ਦੀ ਹੋ ਰਹੀ ਸੀ। ਜਦੋਂ ਉਹ ਆਲੇ ਦੁਆਲਾ ਦੇਖਦੀ ਹੈ ਤਾਂ ਉਸ ਨੂੰ ਜਹਾਜ਼ ਦੇ ਕੁਝ ਟੁਕੜੇ ਵੀ ਦਿਖਾਈ ਦਿੰਦੇ ਨੇ ਜੰਗਲ ਦੇ ਵਿੱਚ ਪਏ, ਤੇ ਜੰਗਲ ਦੇ ਵਿੱਚ ਜੰਗਲੀ ਜਾਨਵਰਾਂ ਦੀਆਂ ਭਿਆਨਕ ਆਵਾਜ਼ਾਂ ਉਸ ਨੂੰ ਸੁਣਾਈ ਦਿੰਦੀਆਂ ਨੇ। ਜੁਲੀਆਨਾ ਥੋੜੀ ਜਿਹੀ ਹਿੰਮਤ ਕਰਦੀ ਹੈ ਤੇ ਉੱਠ ਕੇ ਚੱਲਣ ਲੱਗਦੀ ਹੈ, ਪਰ ਉਸ ਦੇ ਲਈ ਇੱਕ ਕਦਮ ਚੱਲਣਾ ਵੀ ਬਹੁਤ ਜ਼ਿਆਦਾ ਔਖਾ ਹੁੰਦਾ ਹੈ। ਜੁਲੀਆਨਾ ਉੱਚੀ ਉੱਚੀ ਆਪਣੀ ਮਾਂ ਨੂੰ ਆਵਾਜ਼ਾਂ ਮਾਰਦੀ ਹੈ, ਪਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜਵਾਬ ਨਹੀਂ ਆਉਂਦਾ ਤੇ ਜੁਲੀਆਨਾ ਸੋਚਦੀ ਹੈ ਕਿ ਅੱਜ ਦੀ ਰਾਤ ਉਸ ਨੂੰ ਇਸ ਜਗ੍ਹਾ ਦੇ ਉੱਪਰ ਹੀ ਬਿਤਾਉਣੀ ਚਾਹੀਦੀ ਹੈ, ਕਿਉਂਕਿ ਜੁਲੀਆਨਾ ਨੂੰ ਪਤਾ ਸੀ ਕਿ ਜੰਗਲ ਦੇ ਵਿੱਚ ਹਨੇਰਾ ਬਹੁਤ ਜਲਦੀ ਹੋ ਜਾਂਦਾ ਹੈ ਤੇ ਸਾਰੀ ਰਾਤ ਠੰਡ ਦੇ ਕਾਰਨ ਜੁਲੀਆਨਾ ਨੂੰ ਜੰਗਲ ਦੇ ਵਿੱਚ ਨੀਂਦ ਨਹੀਂ ਆਉਂਦੀ ਤੇ ਉੱਪਰੋਂ ਜੰਗਲੀ ਜਾਨਵਰਾਂ ਦੀਆਂ ਆਵਾਜ਼ਾਂ ਵੀ ਉਸ ਨੂੰ ਡਰਾਉਂਦੀਆਂ ਰਹਿੰਦੀਆਂ ਨੇ। ਸਵੇਰ ਉੱਠ ਕੇ ਜੁਲੀਆਨਾ ਨੇ ਆਪਣੇ ਆਲੇ ਦੁਆਲੇ ਦੇਖਿਆ, ਉੱਥੋਂ ਦੇ ਮਾਹੌਲ ਦਾ ਜਾਇਜ਼ਾ ਲਿਆ ਤੇ ਉਸ ਤੋਂ ਬਾਅਦ ਜੁਲੀਆਨਾ ਨੇ ਦੇਖਿਆ ਕਿ ਉਸ ਦਾ ਸਰੀਰ ਵੀ ਬਹੁਤ ਜ਼ਿਆਦਾ ਮਾੜੀ ਕੰਡੀਸ਼ਨ ਦੇ ਵਿੱਚ ਹੈ। ਜੇਕਰ ਉਸ ਨੇ ਜਿਉਂਦੀ ਰਹਿਣਾ ਹੈ ਤਾਂ ਉਸ ਨੂੰ ਕੁਝ ਕਰਨਾ ਪਵੇਗਾ। ਜੁਲੀਆਨਾ ਨੇ ਆਪਣੇ ਪਿਤਾ ਦੀਆਂ ਉਹ ਗੱਲਾਂ ਨੂੰ ਯਾਦ ਕੀਤਾ ਜਿਹੜੀਆਂ ਉਸ ਦੇ ਪਿਤਾ ਨੇ ਉਸ ਨੂੰ ਸਿਖਾਈਆਂ ਸੀ ਕਿ ਜੇਕਰ ਕੋਈ ਇਨਸਾਨ ਜੰਗਲ ਦੇ ਵਿੱਚ ਫਸ ਜਾਵੇ ਤਾਂ ਆਪਣੇ ਆਪ ਨੂੰ ਉਹ ਕਿਵੇਂ ਬਚਾ ਸਕਦਾ ਹੈ, ਕਿਉਂਕਿ ਜੁਲੀਆਨਾ ਦੇ ਪਿਤਾ ਇੱਕ ਸਾਇੰਟਿਸਟ ਸਨ ਤੇ ਉਹਨਾਂ ਦਾ ਜ਼ਿਆਦਾਤਰ ਸਮਾਂ ਜੰਗਲ ਦੇ ਵਿੱਚ ਹੀ ਬੀਤਿਆ ਸੀ। ਜੁਲੀਆਨਾ ਦੇ ਪਿਤਾ ਨੇ ਦੱਸਿਆ ਸੀ ਕਿ ਜੇਕਰ ਤੁਸੀਂ ਜੰਗਲ ਦੇ ਵਿੱਚ ਫਸ ਜਾਵੋ ਤਾਂ ਤੁਸੀਂ ਪਾਣੀ ਦਾ ਕੋਈ ਸਰੋਤ ਲੱਭੋ, ਕਿਉਂਕਿ ਪਾਣੀ ਦੇ ਸਰੋਤ ਦੇ ਆਲੇ ਦੁਆਲੇ ਹੀ ਇਨਸਾਨਾਂ ਦੀਆਂ ਬਸਤੀਆਂ ਹੁੰਦੀਆਂ ਨੇ। ਜੁਲੀਆਨਾ ਨੇ ਜੰਗਲ ਦੇ ਇੱਕ ਸਿਰੇ ਵੱਲ ਨੂੰ ਤੁਰਨਾ ਸ਼ੁਰੂ ਕਰ ਦਿੱਤਾ ਤੇ ਰਾਸਤੇ ਦੇ ਵਿੱਚ ਉਸ ਨੂੰ ਥਾਂ-ਥਾਂ ਤੇ ਥੋੜੀ-ਥੋੜੀ ਦੂਰ ਤੇ ਹੀ ਜਹਾਜ਼ ਦੇ ਟੁਕੜੇ ਦਿਖਾਈ ਦਿੰਦੇ ਰਹੇ। ਜੁਲੀਆਨਾ ਨੇ ਤਕਰੀਬਨ ਜਹਾਜ਼ ਦੇ ਸਾਰੇ ਟੁਕੜਿਆਂ ਨੂੰ ਹੀ ਧਿਆਨ ਦੇ ਨਾਲ ਦੇਖਿਆ ਕਿ ਇਹਨਾਂ ਦੇ ਵਿੱਚੋਂ ਉਸ ਦੀ ਮਾਂ ਜਾਂ ਉਸ ਨੂੰ ਖਾਣ ਨੂੰ ਕੁਝ ਮਿਲ ਜਾਵੇ, ਪਰ ਇਹਨਾਂ ਦੇ ਵਿੱਚੋਂ ਉਸ ਨੂੰ ਕੁਝ ਵੀ ਨਹੀਂ ਮਿਲਿਆ। ਸਾਰਾ ਦਿਨ ਚੱਲਣ ਤੋਂ ਬਾਅਦ ਜੁਲੀਆਨਾ ਇੱਕ ਵੱਡੇ ਸਾਰੇ ਦਰਖਤ ਦੇ ਨਾਲ ਢੂਹ ਲਾ ਕੇ ਬੈਠ ਜਾਂਦੀ ਹੈ। ਸਭ ਤੋਂ ਜ਼ਿਆਦਾ ਜੁਲੀਆਨਾ ਨੂੰ ਤੰਗ ਕਰ ਰਹੇ ਸਨ ਕੀੜੇ ਮਕੌੜੇ ਅਤੇ ਮੱਛਰ, ਉਹ ਉਸ ਦੇ ਜ਼ਖਮਾਂ ਦੇ ਵਿੱਚ ਜਾ ਰਹੇ ਸਨ, ਪਰ ਜੁਲੀਆਨਾ ਲਗਾਤਾਰ ਚੱਲਦੀ ਰਹਿੰਦੀ ਹੈ ਤੇ ਇਸ ਤਰ੍ਹਾਂ ਉਸ ਨੂੰ ਤੀਜੇ ਦਿਨ ਜਾ ਕੇ ਪਾਣੀ ਦੀ ਆਵਾਜ਼ ਸੁਣਾਈ ਦਿੰਦੀ ਹੈ। ਜੁਲੀਆਨਾ ਨੇ ਮਹਿਸੂਸ ਕੀਤਾ ਕਿ ਉਹ ਪਾਣੀ ਦੀ ਨਦੀ ਦੇ ਨੇੜੇ ਹੈ ਤੇ ਜਿਵੇਂ ਹੀ ਜੁਲੀਆਨਾ ਨਦੀ ਨੂੰ ਦੇਖਦੀ ਹੈ ਤਾਂ ਉਸ ਦੇ ਅੰਦਰ ਇੱਕ ਬਚਣ ਦੀ ਉਮੀਦ ਪੈਦਾ ਹੋ ਜਾਂਦੀ ਹੈ, ਕਿਉਂਕਿ ਜੁਲੀਆਨਾ ਨੂੰ ਹੁਣ ਇੱਕ ਰਸਤਾ ਮਿਲ ਗਿਆ ਸੀ ਕਿ ਨਦੀ ਦੇ ਸਹਾਰੇ ਹੁਣ ਅੱਗੇ ਨੂੰ ਚੱਲੇਗੀ ਤੇ ਅੱਗੇ ਕੋਈ ਨਾ ਕੋਈ ਇਨਸਾਨਾਂ ਦੀ ਬਸਤੀ ਉਸ ਨੂੰ ਮਿਲ ਜਾਵੇਗੀ। ਸਭ ਤੋਂ ਪਹਿਲਾਂ ਨਦੀ ਦੇ ਪਾਣੀ ਨੂੰ ਪੀ ਕੇ ਜੁਲੀਆਨਾ ਆਪਣੀ ਪਿਆਸ ਨੂੰ ਬੁਝਾਉਂਦੀ ਹੈ ਤੇ ਮਹਿਸੂਸ ਕਰਦੀ ਹੈ ਕਿ ਉਹ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੀ ਹੈ, ਕਿਉਂਕਿ ਉਸ ਨੇ ਪਿਛਲੇ ਤਿੰਨਾਂ ਦਿਨਾਂ ਤੋਂ ਕੁਝ ਵੀ ਨਹੀਂ ਖਾਧਾ ਸੀ। ਚੌਥੇ ਦਿਨ ਜੁਲੀਆਨਾ ਦੇ ਸਰੀਰ ਦੇ ਉੱਪਰ ਜਿਹੜੀਆਂ ਸੱਟਾਂ ਲੱਗੀਆਂ ਹੋਈਆਂ ਸਨ ਉਹਨਾਂ ਦੇ ਵਿੱਚ ਕੀੜੇ ਪੈਣੇ ਸ਼ੁਰੂ ਹੋ ਚੁੱਕੇ ਸੀ। ਅਜਿਹਾ ਜੰਗਲ ਦੇ ਵਾਤਾਵਰਨ ਅਤੇ ਗੰਦਗੀ ਦੇ ਕਾਰਨ ਹੋਇਆ ਸੀ। ਇੱਥੋਂ ਤੱਕ ਕਿ ਜੁਲੀਆਨਾ ਦੇ ਜਿਹੜੀ ਪੈਰ ਦੇ ਉੱਪਰ ਸੱਟ ਲੱਗੀ ਸੀ ਉਸ ਦੇ ਵਿੱਚ ਤਾਂ ਉਹ ਸ਼ਰੇਆਮ ਕੀੜਿਆਂ ਨੂੰ ਚੱਲਦੇ ਹੋਏ ਦੇਖ ਸਕਦੀ ਸੀ। ਉੱਤੋਂ ਜੁਲੀਆਨਾ ਦੇ ਸਾਰੇ ਸਰੀਰ ਨੂੰ ਮੱਛਰਾਂ ਨੇ ਖਾ ਲਿਆ ਸੀ, ਪਰ ਜੁਲੀਆਨਾ ਹਿੰਮਤ ਨਹੀਂ ਹਾਰਦੀ ਤੇ ਆਪਣੇ ਸਫ਼ਰ ਨੂੰ ਜਾਰੀ ਰੱਖਦੀ ਹੈ। ਨਦੀ ਦੇ ਕਿਨਾਰੇ ਚੱਲਦੇ ਚੱਲਦੇ ਜੁਲੀਆਨਾ ਨੂੰ ਹਾਦਸਾਗ੍ਰਸਤ ਹੋਏ ਜਹਾਜ਼ ਦਾ ਇੱਕ ਟੁਕੜਾ ਦਿਖਾਈ ਦਿੰਦਾ ਹੈ। ਜਦੋਂ ਉਸ ਦੇ ਅੰਦਰ ਜਾ ਕੇ ਦੇਖਦੀ ਹੈ ਤਾਂ ਉਸ ਨੂੰ ਉਸ ਦੇ ਅੰਦਰ ਤਿੰਨ ਡੈੱਡ ਬੋਡੀਆਂ ਦਿਖਾਈ ਦਿੰਦੀਆਂ ਨੇ ਤੇ ਜੁਲੀਆਨਾ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਉਹ ਕਿੰਨੀ ਵੱਡੀ ਦੁਰਘਟਨਾ ਦਾ ਸ਼ਿਕਾਰ ਹੋਈ ਹੈ। ਜੁਲੀਆਨਾ ਉੱਥੇ ਆਲੇ ਦੁਆਲੇ ਆਪਣੀ ਮਾਂ ਨੂੰ ਲੱਭਣ ਦੀ ਵੀ ਕੋਸ਼ਿਸ਼ ਕਰਦੀ ਹੈ, ਪਰ ਉੱਥੇ ਉਸ ਨੂੰ ਕੁਝ ਵੀ ਨਹੀਂ ਮਿਲਦਾ। ਪੰਜਵੇਂ ਦਿਨ ਜੁਲੀਆਨਾ ਨੂੰ ਪਾਣੀ ਦੇ ਵਿੱਚ ਮੱਛੀਆਂ ਤੈਰਦੀਆਂ ਹੋਈਆਂ ਦਿਖਾਈ ਦਿੰਦੀਆਂ ਨੇ। ਉਹ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਦੀ ਹੈ, ਪਰ ਬਹੁਤ ਜ਼ਿਆਦਾ ਕਮਜ਼ੋਰ ਹੋਣ ਕਰਕੇ ਉਹ ਉਹਨਾਂ ਨੂੰ ਫੜ ਨਹੀਂ ਪਾਉਂਦੀ। ਤੇ ਜਿਵੇਂ ਜਿਵੇਂ ਜੁਲੀਆਨਾ ਨਦੀ ਦੇ ਕਿਨਾਰੇ ਅੱਗੇ ਨੂੰ ਜਾ ਰਹੀ ਸੀ, ਉਹ ਹੋਰ ਤੋਂ ਹੋਰ ਜ਼ਿਆਦਾ ਸੰਘਣੇ ਜੰਗਲ ਦੇ ਵਿੱਚ ਜਾ ਰਹੀ ਸੀ। ਛੇਵੇਂ ਦਿਨ ਜੁਲੀਆਨਾ ਨੂੰ ਨਦੀ ਦੇ ਕਿਨਾਰੇ ਜਾਂਦੇ ਜਾਂਦੇ ਜਹਾਜ਼ ਦਾ ਇੱਕ ਹੋਰ ਟੁੱਟਿਆ ਹੋਇਆ ਹਿੱਸਾ ਦਿਖਾਈ ਦਿੰਦਾ ਹੈ। ਜਦੋਂ ਉਸ ਹਿੱਸੇ ਦੇ ਵਿੱਚ ਜਾ ਕੇ ਸਮਾਨ ਦੀ ਫਰੋਲਾ ਫਰਾਲੀ ਕਰਦੀ ਹੈ ਤਾਂ ਉਸ ਨੂੰ ਉਸ ਦੇ ਅੰਦਰ ਕੁਝ ਟੌਫੀਆਂ ਜਾਂ ਕੀ ਕੈਂਡੀਜ਼ ਮਿਲਦੀਆਂ ਨੇ। ਇਹ ਟੌਫੀਆਂ ਜੁਲੀਆਨਾ ਦੇ ਲਈ ਅੰਮ੍ਰਿਤ ਤੋਂ ਘੱਟ ਨਹੀਂ ਸੀ, ਕਿਉਂਕਿ ਪਿਛਲੇ ਪੰਜ ਤੋਂ ਛੇ ਦਿਨਾਂ ਦੇ ਵਿੱਚ ਉਸਨੇ ਕੁਝ ਵੀ ਨਹੀਂ ਖਾਧਾ ਸੀ। ਜੁਲੀਆਨਾ ਦੀ ਭੁੱਖ ਤਾਂ ਥੋੜੀ ਜਿਹੀ ਸ਼ਾਂਤ ਹੋ ਜਾਂਦੀ ਹੈ ਟੌਫੀਆਂ ਦੇ ਨਾਲ, ਤੇ ਉਹ ਮਹਿਸੂਸ ਕਰਦੀ ਹੈ ਕਿ ਉਸ ਦੇ ਪੈਰ ਦੀ ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਉਸ ਦੇ ਖੱਬੇ ਪੈਰ ਦਾ ਕੁਝ ਹਿੱਸਾ ਤਾਂ ਕਾਲਾ ਪੈਣਾ ਵੀ ਸ਼ੁਰੂ ਹੋ ਗਿਆ ਸੀ। ਪਰ ਜੁਲੀਆਨਾ ਆਪਣੀ ਹਿੰਮਤ ਨਹੀਂ ਹਾਰਦੀ ਤੇ ਉਹ ਲਗਾਤਾਰ ਨਦੀ ਦੇ ਕਿਨਾਰੇ ਚੱਲਦੀ ਰਹਿੰਦੀ ਹੈ ਤੇ ਥਾਂ-ਥਾਂ ਦੇ ਉੱਪਰ ਉਸ ਨੂੰ ਜੰਗਲੀ ਜਾਨਵਰ ਤੇ ਇੱਕ ਜਗ੍ਹਾ ਤੇ ਤਾਂ ਉਸ ਨੂੰ ਅਜਗਰ ਵੀ ਦਿਖਾਈ ਦਿੰਦਾ ਹੈ। ਸੱਤਵੇਂ ਦਿਨ ਜੁਲੀਆਨਾ ਦਾ ਸਰੀਰ ਹਾਰ ਮੰਨਣ ਲੱਗ ਗਿਆ ਸੀ ਤੇ ਉਸ ਦੀ ਖੱਬੀ ਅੱਖ ਦੇ ਨਾਲ ਤਾਂ ਉਸ ਨੂੰ ਦਿਖਣਾ ਵੀ ਬੰਦ ਹੋ ਗਿਆ ਸੀ। ਪਰ ਜੁਲੀਆਨਾ ਲਗਾਤਾਰ ਸੱਤਵੇਂ ਤੇ ਅੱਠਵੇਂ ਦਿਨ ਤੁਰਦੀ ਰਹਿੰਦੀ ਹੈ, ਆਪਣੇ ਆਪ ਨੂੰ ਦਿਲਾਸਾ ਦਿੰਦੀ ਹੋਈ। ਉਮੀਦ ਦੀ ਕਿਰਨ ਜਾ ਕੇ ਜੁਲੀਆਨਾ ਨੂੰ ਦਿਸਦੀ ਹੈ ਨੌਵੇਂ ਦਿਨ, ਜਦੋਂ ਉਸ ਨੂੰ ਇੱਕ ਲੱਕੜ ਦੀ ਬਣੀ ਹੋਈ ਕਿਸ਼ਤੀ ਨਦੀ ਦੇ ਕਿਨਾਰੇ ਖੜੀ ਦਿਖਾਈ ਦਿੰਦੀ ਹੈ। ਪਰ ਜੁਲੀਆਨਾ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ ਔਰ ਕਿਸੇ ਨਾ ਕਿਸੇ ਤਰ੍ਹਾਂ ਇਸ ਕਿਸ਼ਤੀ ਦੇ ਵਿੱਚ ਬਹਿ ਜਾਂਦੀ ਹੈ ਤੇ ਵੇਟ ਕਰਨ ਲੱਗਦੀ ਹੈ ਕਿ ਕੋਈ ਸਾਹਮਣੇ ਤੋਂ ਇਨਸਾਨ ਆਵੇਗਾ ਜਿਹੜਾ ਜੰਗਲ ਦੇ ਵਿੱਚ ਗਿਆ ਹੋਵੇਗਾ ਤੇ ਉਹ ਉਸ ਨੂੰ ਲੈ ਕੇ ਚਲਿਆ ਜਾਵੇਗਾ। ਤੇ ਕਿਸ਼ਤੀ ਦੇ ਵਿੱਚ ਬੈਠੀ ਬੈਠੀ ਹੋਈ ਜੁਲੀਆਨਾ ਬੇਹੋਸ਼ ਹੋ ਜਾਂਦੀ ਹੈ ਤੇ ਦਸਵੇਂ ਦਿਨ ਵੀ ਜੁਲੀਆਨਾ ਵੇਟ ਕਰਦੀ ਹੈ ਕਿ ਉਸ ਕਿਸ਼ਤੀ ਨੂੰ ਲੈਣ ਵਾਲਾ ਉੱਥੇ ਜ਼ਰੂਰ ਆਵੇਗਾ, ਪਰ ਉੱਥੇ ਕੋਈ ਨਹੀਂ ਆਉਂਦਾ। ਜੁਲੀਆਨਾ ਨੂੰ ਉਸ ਕਿਸ਼ਤੀ ਦੇ ਵਿੱਚ ਇੱਕ ਪੈਟਰੋਲ the can ਵੀ ਪਿਆ ਹੋਇਆ ਮਿਲਦਾ ਹੈ ਤੇ ਪੈਟਰੋਲ ਦੇ ਕੈਨ ਦੇ ਵਿੱਚੋਂ ਥੋੜਾ ਜਿਹਾ ਪੈਟਰੋਲ ਕੱਢ ਕੇ ਆਪਣੇ ਜ਼ਖਮਾਂ ਦੇ ਉੱਪਰ ਪਾਉਂਦੀ ਹੈ ਤਾਂ ਕਿ ਉਹ ਕੀੜਿਆਂ ਨੂੰ ਮਾਰ ਸਕੇ ਜਿਹੜੇ ਉਸ ਦੇ ਜ਼ਖਮਾਂ ਦੇ ਅੰਦਰ ਪਏ ਹੋਏ ਨੇ। ਤੇ ਜਦੋਂ ਪੈਟਰੋਲ ਪਾਉਂਦੀ ਹੈ ਤਾਂ ਜੁਲੀਆਨਾ ਉੱਚੀ ਉੱਚੀ ਚੀਕਾਂ ਮਾਰਨ ਲੱਗ ਜਾਂਦੀ ਹੈ, ਕਿਉਂਕਿ ਇਸ ਦੇ ਵਿੱਚ ਬਹੁਤ ਜ਼ਿਆਦਾ ਉਸ ਨੂੰ ਦਰਦ ਹੋ ਰਿਹਾ ਸੀ। ਤੇ ਜੁਲੀਆਨਾ ਤੈਅ ਕਰਦੀ ਹੈ ਕਿ ਉਸ ਨੂੰ ਇੱਥੇ ਹੋਰ ਨਹੀਂ ਬਹਿਣਾ ਚਾਹੀਦਾ ਤੇ ਅੱਗੇ ਵਧਣਾ ਚਾਹੀਦਾ ਹੈ। ਗਿਆਰ੍ਹਵੇਂ ਦਿਨ ਜੁਲੀਆਨਾ ਨੂੰ ਨਦੀ ਦੇ ਕਿਨਾਰੇ ਇੱਕ ਲੱਕੜ ਦਾ ਘਰ ਦਿਖਾਈ ਦਿੰਦਾ ਹੈ, ਜਿਸ ਦੇ ਵਿੱਚ ਕੁਝ ਲੋਕ ਹੁੰਦੇ ਨੇ ਜਿਹੜੇ ਉੱਥੋਂ ਦੇ ਸਥਾਨਕ ਨਿਵਾਸੀ ਹੁੰਦੇ ਨੇ। ਇਹ ਲੋਕ ਜੁਲੀਆਨਾ ਨੂੰ ਦੇਖਦੇ ਨੇ ਤੇ ਉਸ ਨੂੰ ਆਪਣੇ ਘਰ ਦੇ ਅੰਦਰ ਲੈ ਜਾਂਦੇ ਨੇ ਤੇ ਫਸਟ ਏਡ ਜਾਂ ਕੀ ਉਸ ਦੀ ਮਲਮ ਪੱਟੀ ਕਰਨੀ ਸ਼ੁਰੂ ਕਰ ਦਿੰਦੇ ਨੇ ਤੇ ਇਸ ਤੋਂ ਬਾਅਦ ਇਹ ਖਾਣਾ ਦਿੰਦੇ ਨੇ ਜੁਲੀਆਨਾ ਨੂੰ ਖਾਣ ਦੇ ਲਈ। ਜਦੋਂ ਜੁਲੀਆਨਾ ਦਾ ਸਰੀਰ ਦੋ ਚਾਰ ਘੰਟਿਆਂ ਬਾਅਦ ਥੋੜਾ ਜਿਹਾ ਠੀਕ ਹੁੰਦਾ ਹੈ ਤਾਂ ਉਹ ਸਥਾਨਕ ਨਿਵਾਸੀਆਂ ਨੂੰ ਦੱਸਦੀ ਹੈ ਕਿ ਮੈਂ ਲਾਂਸਾ ਫਲਾਈਟ ਪੰਜ ਸੌ ਅੱਠ ਦੀ ਇੱਕ ਯਾਤਰੀ ਹਾਂ, ਮੈਂ ਉਸ ਫਲਾਈਟ ਦੇ ਵਿੱਚ ਜਿਉਂਦੀ ਬਚ ਗਈ ਸੀ ਤੇ ਲਗਾਤਾਰ ਪਤਾ ਹੀ ਨਹੀਂ ਕਿੰਨੇ ਦਿਨ ਮੈਨੂੰ ਚੱਲਦੀ ਨੂੰ ਹੋ ਗਏ ਤੇ ਮੈਂ ਹੁਣ ਇੱਥੇ ਪਹੁੰਚੀ ਹਾਂ। ਪਿੰਡ ਦੇ ਲੋਕ ਜੁਲੀਆਨਾ ਦੀ ਇਹ ਗੱਲ ਸੁਣ ਕੇ ਹੈਰਾਨ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੇ ਕੁਝ ਦਿਨ ਪਹਿਲਾਂ ਇਹ ਹਾਦਸੇ ਬਾਰੇ ਸੁਣਿਆ ਹੁੰਦਾ ਹੈ, ਪਰ ਸਾਰਿਆਂ ਨੇ ਇਹੀ ਮੰਨ ਲਿਆ ਸੀ ਕਿ ਇਹ ਬਹੁਤ ਜ਼ਿਆਦਾ ਖਤਰਨਾਕ ਹਾਦਸਾ ਹੈ ਤੇ ਇਸ ਦੇ ਵਿੱਚ ਕੋਈ ਵੀ ਨਹੀਂ ਬਚਿਆ ਹੋਵੇਗਾ। ਇਹ ਲੋਕ ਬਹੁਤ ਜ਼ਿਆਦਾ ਹੈਰਾਨ ਸਨ ਕਿ ਇੱਕ ਸਤਾਰਾਂ ਸਾਲਾਂ ਦੀ ਕੁੜੀ ਖਤਰਨਾਕ ਐਮਾਜ਼ੋਨ ਦੇ ਜੰਗਲਾਂ ਦੇ ਵਿੱਚ ਮੌਤ ਨੂੰ ਹਰਾ ਕੇ ਕਿਵੇਂ ਬਾਹਰ ਆ ਗਈ। ਤੇ ਇਹ ਲੋਕ ਮਦਦ ਮੰਗਾਉਂਦੇ ਨੇ ਤੇ ਅਗਲੇ ਦਿਨ ਇੱਕ ਛੋਟੇ ਜਹਾਜ਼ ਦੇ ਰਾਹੀਂ ਜੁਲੀਆਨਾ ਨੂੰ ਨੇੜੇ ਦੇ ਇੱਕ ਹਸਪੀਟਲ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ ਹੈ। ਇੱਥੇ ਡਾਕਟਰ ਜੁਲੀਆਨਾ ਨੂੰ ਦੱਸਦੇ ਨੇ ਕਿ ਤੇਰਾ ਜਿਉਂਦੇ ਰਹਿਣਾ ਕਿਸੇ ਚਮਤਕਾਰ ਤੋਂ ਘੱਟ ਨਹੀਂ ਹੈ। ਕੁਝ ਮਹੀਨੇ ਹਸਪੀਟਲ ਦੇ ਵਿੱਚ ਰਹਿਣ ਤੋਂ ਬਾਅਦ ਜੁਲੀਆਨਾ ਪੂਰੀ ਤਰ੍ਹਾਂ ਦੇ ਨਾਲ ਤੰਦਰੁਸਤ ਹੋ ਜਾਂਦੀ ਹੈ ਤੇ ਵਾਪਸ ਆਪਣੇ ਘਰ ਚਲੀ ਜਾਂਦੀ ਹੈ ਆਪਣੇ ਪਿਤਾ ਦੇ ਕੋਲ। ਤੇ ਹਸਪੀਟਲ ਦੇ ਵਿੱਚ ਹੀ ਜੁਲੀਆਨਾ ਨੂੰ ਪਤਾ ਲੱਗ ਗਿਆ ਸੀ ਕਿ ਉਸ ਹਾਦਸੇ ਦੇ ਵਿੱਚ ਉਸ ਤੋਂ ਬਿਨਾਂ ਕੋਈ ਵੀ ਨਹੀਂ ਬਚਿਆ ਤੇ ਜੁਲੀਆਨਾ ਦੀ ਮਾਂ ਵੀ ਇਸ ਹਾਦਸੇ ਦੇ ਵਿੱਚ ਮਰ ਗਈ ਸੀ। ਤੇ ਇਹ ਹਾਦਸੇ ਤੋਂ ਉੱਭਰਨ ਦੇ ਲਈ ਜੁਲੀਆਨਾ ਨੂੰ ਕਈ ਸਾਲ ਲੱਗੇ ਸਨ। ਜੁਲੀਆਨਾ ਦੀ ਕਹਾਣੀ ਪੂਰੀ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੁੰਦੀ ਹੈ ਕਿ ਕਿਵੇਂ ਇੱਕ ਬਹਾਦਰ ਕੁੜੀ ਇੰਨੇ ਸੰਘਣੇ ਜੰਗਲਾਂ ਦੇ ਵਿੱਚ ਇਕੱਲੀ ਬਚੀ ਰਹਿੰਦੀ ਹੈ, ਉਹ ਵੀ ਇੰਨੇ ਦਿਨ। ਤੇ ਅੱਗੇ ਜਾ ਕੇ ਜੁਲੀਆਨਾ ਜੀਵ ਵਿਗਿਆਨੀ ਬਣਦੀ ਹੈ ਆਪਣੇ ਪਿਤਾ ਵਾਂਗੂ ਤੇ ਜੰਗਲਾਂ ਦੇ ਵਿੱਚ ਰਿਸਰਚ ਕਰਦੀ ਹੈ ਤੇ ਆਪਣੀ ਪੂਰੀ ਜ਼ਿੰਦਗੀ ਦੇ ਉੱਪਰ ਜੁਲੀਆਨਾ ਇੱਕ ਕਿਤਾਬ ਲਿਖਦੀ ਹੈ। ਤੇ ਅੱਜ ਵੀ ਜੁਲੀਆਨਾ ਜੰਗਲ ਨੂੰ ਦੇਖ ਕੇ ਡਰਦੀ ਨਹੀਂ, ਬਲਕਿ ਜੰਗਲਾਂ ਦੇ ਵਿੱਚ ਜੀਵ ਵਿਗਿਆਨੀ ਬਣ ਕੇ ਆਪਣਾ ਕੈਰੀਅਰ ਚਲਾ ਰਹੀ ਹੈ। ਇਹ ਸੀ ਜੀ ਇੱਕ ਸੱਚੀ ਕਹਾਣੀ ਜੁਲੀਆਨਾ ਦੇ ਬਾਰੇ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।